ਕਹਿ ਰਵਿਦਾਸ ਸਭੇ ਜਗ ਲੂਟਿਆ।
ਰਵਿਦਾਸ ਜੀ ਕਹਿੰਦੇ ਨੇ ਵੀ ਸਾਰਾ ਸੰਸਾਰ ਇਹ ਮਾਇਆ ਮੋਹ ਦਾ ਲੁੱਟਿਆ ਪਿਆ। ਜਿਹੜਾ ਮੋਹ ਹੈ ਨਾ, ਸਭ ਕੁਝ ਦੇਖਦਾ ਹੋਇਆ ਵੀ ਲੁੱਟਿਆ ਪਿਆ, ਠੱਗਿਆ ਪਿਆ ਆਦਮੀ। ਹਮ ਇੱਕ
ਹਮ ਤੋ ਏਕ ਰਾਮ ਕਹਿ ਛੂਟਿਆ।
ਮੈਂ ਛੁੱਟ ਗਿਆ ਇਹ ਮੋਹ ਤੋਂ। ਕਿਵੇਂ? ਇੱਕ ਰਾਮ ਜਿਹੜਾ ਇੱਕ ਰਾਮ, ਉਹ ਕਿਹਾ ਕੀ ਮਤਲਬ ਹੈ ਇੱਕ ਰਾਮ ਕੇ? ਇੱਕ ਰਾਮ ਬਾਰੇ ਬਿਆਨ ਕੀਤਾ, ਮੈਂ ਦੱਸਿਆ ਇੱਕ ਰਾਮ ਹੁੰਦਾ ਕੀ ਹੈ। ਇਹ ਨਹੀਂ ਕਿਹਾ ਮੈਂ ਰਾਮ ਮੂੰਹ ਤੋਂ ਕਹਿਤਾ ਜਦੋਂ ਛੁੱਟ ਗਿਆ, ਮੈਂ ਤਾਂ ਪੜ੍ਹਨੇ ਛੁੱਟ ਜਾਂਦਾ। ਰਾਮ ਦੇ ਨਾਲ ਇੱਕ ਲਫ਼ਜ਼ ਵਰਤਿਆ, ਰਾਮ ਹੈ ਇੱਕ। ਜੇ ਦੂਆ ਰਾਮ ਬਣੀ ਆਪਾਂ ਦੱਸ ਸਕਦਾ, ਉਹ ਤਾਂ ਰਾਮ ਉਹ ਇੱਕ ਨਹੀਂ ਹੈ। ਉਹ ਪਰਸਰਾਮ ਵੀ ਰਾਮ, ਉਹਦੇ ਰਾਮ ਬਹੁਤ ਨੇ ਹੋ ਜੇ। ਇੱਕ ਤਾਂ ਰਾਮ ਸਭੇ ਘਟ ਰਾਮ ਬੋਲੇ, ਉਹਨੇ ਸਭੇ ਘਟ ਰਾਮ ਬੋਲੇ ਹੈ, ਉਹ ਵੀ ਰਾਮ ਹੈ। ਦਸ਼ਰਥ ਦਾ ਮੁੰਡਾ ਵੀ ਰਾਮ ਹੈ, ਪਰਸਰਾਮ ਵੀ ਰਾਮ ਹੈ। ਇੱਕ ਰਾਮ ਕਿਹੜਾ? ਇੱਕ ਰਾਮ ਜੰਮਣ ਮਰਨ ਤੇ ਪਰੇ, ਜਿਹੜਾ ਜਨਮ ਲਈ ਲੈਂਦਾ ਉਹ ਇੱਕ ਰਾਮ। ਰਾਮਚੰਦਰ ਇੱਕ ਰਾਮ ਨਹੀਂ ਹੈ। ਰਾਮਚੰਦਰ ਅੱਧਾ ਰਾਮ ਹੈ, ਅੱਧੀ ਮਾਇਆ, ਅੱਧੀ ਅੱਧੀ ਜੋਤ ਹੈ। ਸਰੀਰ ਵਿੱਚ ਜੋਤ ਅੱਧੀ ਹੁੰਦੀ ਹੈ। ਜਿਹੜਾ ਦੇਹਧਾਰੀ ਹੈ ਸਾਬਤ ਹੁੰਦਾ ਹੀ ਨਹੀਂ, ਜਿੰਨਾ ਚਿਰ ਦੇਹਧਾਰੀ ਹੈ ਸਾਬਤ ਨਹੀਂ ਹੁੰਦਾ। ਦੋ ਟੁਕੜਿਆਂ 'ਚ ਹੋ ਜਾਂਦੀ ਉਹਦੀ ਜੋਤ, ਅੱਧੀ ਸਾਹ ਲੈਂਦੀ ਹੁੰਦੀ ਹੈ, ਜੋ ਸੱਤ ਸਰੂਪ ਹੈ ਸਾਹ ਲੈਂਦੀ ਹੈ। ਸੱਤ ਸਰੂਪ ਨੂੰ ਨੀਂਦ ਨਹੀਂ ਆਉਂਦੀ ਹੁੰਦੀ। ਜੋ ਉਹਦਾ ਹਿੱਸਾ ਸੱਤ ਸਰੂਪ ਹੈ ਉਹ ਸੌਂਦਾ ਨਹੀਂ, ਨੀਂਦ ਨਹੀਂ ਆਉਂਦੀ, ਉਹ ਸਾਹ ਲੈਂਦਾ। ਜਿਹੜਾ ਨੀਂਦ ਦੇ ਵਿੱਚ ਆਉਂਦੀ ਹੈ ਉਹ ਉਹ ਤ੍ਰਿਕੁਟੀ ਜੁੜ ਕੇ ਸਰੀਰ ਨਾਲ ਜੁੜਦਾ, ਇਸ ਕਰਕੇ ਅੱਧਾ ਜੁੜਦਾ ਸਰੀਰ ਨਾਲ, ਦਾਲ ਹੋ ਜਾਂਦਾ ਸਰੀਰ ਚ ਜਿੰਨਾ ਚਿਰ ਰਹਿੰਦਾ। ਸਰੀਰ ਨੂੰ ਛੱਡ ਕੇ ਇੱਕ ਹੁੰਦਾ, ਇੱਕ ਜਦ ਹੁੰਦਾ ਜਾਂ ਸਰੀਰ ਛੱਡ ਦੇਵੇ, ਜਿਉਂਦਾ ਹੀ ਮਰ ਜਵੇ, ਫਿਰ ਉਹ ਸਰੀਰ ਨਹੀਂ ਰਹਿੰਦਾ। ਇੱਥੇ ਰਾਮ ਸਰੀਰ ਨੂੰ ਮੰਨਦੇ ਨੇ, ਜੇ ਸਰੀਰ ਨੂੰ ਰਾਮ ਨਹੀਂ ਮੰਨਦੇ ਫਿਰ ਉਹਦੀ ਮੂਰਤੀ ਕਾਹਦੇ ਬਣਾਉਂਦੇ ਨੇ? ਜੇ ਰਾਮ ਸਰੀਰ ਨੂੰ ਨਹੀਂ ਮੰਨਦੇ ਉਹਦੀ ਮੂਰਤੀ ਕਾਹਦੇ ਬਣਾਉਂਦੇ? ਕਿਉਂਕਿ ਰਾਮ ਦੀ ਮੂਰਤੀ ਬਣਾਉਂਦੇ ਨੇ, ਜਿਹਦੀ ਮੂਰਤੀ ਆ ਉਹ ਇੱਕ ਨਹੀਂ ਹੈ। ਬਹੁਤ ਬਰੀਕ ਨੁਕਤੇ ਦੀ ਗੱਲ ਹੈ। ਜਿਹਦੀ ਮੂਰਤੀ ਬਣਦੀ ਹੈ ਨਾ ਰਾਮ ਦੀ, ਉਹਦਾ ਸਾਬਤ ਨਹੀਂ ਹੈ, ਇੱਕ ਨਹੀਂ ਹੈ, ਅੱਧਾ ਹੀ ਹੈ। ਜਿਹੜਾ ਇੱਕਾਂ ਦੀ ਮੂਰਤੀ ਨਹੀਂ ਬਣ ਸਕਦੀ।
ਜਿਹੜਾ ਇੱਕ ਹੈ ਉਹਦੀ ਮੂਰਤੀ ਨਹੀਂ ਬਣ ਸਕਦੀ। ਜੇ ਮੂਰਤੀ ਬਣਦੀ ਹੈ ਤਾਂ ਉਹ ਰਾਮ ਫਿਰ ਸਾਬਤ ਹੈ ਨਹੀਂ। ਇੱਕ ਰਾਮ ਤਾਂ ਲਿਖਿਆ, ਹਮ ਤੋਂ ਇੱਕ ਰਾਮ ਕਹਿ ਛੂਟਿਆ, ਸਾਬਤ ਰਾਮ ਹੈ ਉਹ। ਸਾਬਤ ਸੂਰਤ ਦਸਤਾਰ ਸਿਰਾ ਉਸੇ ਨੂੰ ਕਹਿੰਦੇ ਨੇ। ਸਾਬਤ ਸੂਰਤ ਉਹ ਹੈ ਜਿਹਦੇ ਸਿਰ ਤੇ ਹੱਥ ਹੈ ਪਰਮੇਸ਼ਰ ਦਾ, ਜਿਹਨੂੰ ਸ਼ਬਦ ਸੁਰਤ ਦਾ ਮੇਲ ਹੋਇਆ ਹੋਇਆ। ਉਹ ਕੌਣ ਹੈ? ਗੁਰਮੁਖ ਹੈ। ਉਹ ਕੌਣ ਹੈ? ਉਹ ਭਗਤ ਹੈ। ਉਹ ਫਿਰ ਇਹ ਰਾਮ ਨਹੀਂ ਹੈ, ਇਹ ਨਹੀਂ ਉਹ ਰਾਮ। ਜਿਹੜੇ ਰਾਮ ਦੀ ਮੂਰਤੀ ਬਣਦੀ ਹੈ ਨਾ, ਸਰੀਰ ਕਰਕੇ ਰਾਮ ਉਹਦਾ ਸਾਬਤ ਨਹੀਂ ਹੁੰਦਾ। ਇੱਕ ਰਾਮ ਦੀ ਗੱਲ ਕੀਤੀ ਹੈ ਤਾਂ। ਹਾਂਜੀ।